ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ACP East Shri Sheetal ਜੀ, SHO Verka Shri Sumit ਜੀ, ਇਹਨਾਂ ਨੇ 14 ਤਰੀਕ ਨੂੰ FIR register ਕੀਤੀ ਸੀ, FIR number 40 14/5/2025 under section 27A, 21C, 25, 29, 61, 85 NDPS Act। ਇਹਦੇ 'ਚ ਇਹਨਾਂ ਨੇ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ, ਵਰਿੰਦਰਪਾਲ ਸਿੰਘ ਤੇ ਗੁਰਮੁਖ ਸਿੰਘ। ਇਹਨਾਂ ਦੀ ਉਮਰ ਕਰੀਬ 32 ਸਾਲ ਤੇ 21 ਸਾਲ ਸੀਗੀ ਤੇ ਇਹਨਾਂ ਤੋਂ ਰਿਕਵਰ ਕੀਤੇ ਸੀ 500 ਗ੍ਰਾਮ ਹੀਰੋਇਨ ਰਿਕਵਰ ਕੀਤੀ ਸੀ ਤੇ 15 ਲੱਖ 1900 ਰੁਪਇਆ ਡਰੱਗ ਮਨੀ ਤੇ ਇੱਕ ਡਰੋਨ ਤੇ ਇੱਕ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਸੀ, ਜਿਹੜਾ ਕਿ ਵਿਦਆਊਟ ਨੰਬਰ ਸੀਗਾ। ਉਹਦੀ ਹੀ ਲੜੀ ਦੇ ਵਿੱਚ ਇਹਨਾਂ ਨੇ ਰੀਸੈਂਟਲੀ ਇੱਕ ਬੰਦੇ ਨੂੰ ਅਰੈਸਟ ਕੀਤਾ ਹੈ, ਤਲਜਿੰਦਰ ਸਿੰਘ ਅਲਾਇਸ ਹਨੀ। ਉਹਦੇ ਤੇ ਆਲਰੇਡੀ ਦੋ FIRs ਹੈਗੀ, ਇੱਕ PS Gharinda ਦੀ ਹੈਗੀ, ਦੋਨੋਂ PS Gharinda ਦੀ ਹੈ। ਇੱਕ ਤਾਂ 326, 323, 325 ਹੈਗੀ ਹੈ ਜੀ। ਦੂਸਰੀ ਹੈਗੀ ਹੈ FIR ਜਿਹੜੀ 119 ਹੈ, ਡੇਟਡ 2023 ਦੀ 7ਵੇਂ ਮਹੀਨੇ ਦੀ, ਉਹ ਅੰਡਰ ਸੈਕਸ਼ਨ 307, 323, 336 ਹੈਗੀ ਹੈ। ਇਹਨਾਂ ਨੇ ਇਸ ਬੰਦੇ ਤੋਂ ਦੋ ਪਿਸਟਲ ਰਿਕਵਰ ਕੀਤੇ ਹੈ, ਜਿਹੜੇ ਕਿ ਇਲੀਗਲ ਪਿਸਟਲ ਨੇ, ਨਾਨ ਲਾਇਸੈਂਸਡ ਪਿਸਟਲ ਹੈਗੇ ਹੈ। ਤੇ ਇਹਦੀ ਲੜੀ ਦੇ ਵਿੱਚ ਇਹਨਾਂ ਨੇ ਇੱਕ ਬੰਦਾ ਨੋਮੀਨੇਟ ਕੀਤਾ, ਜਸਵਿੰਦਰਪਾਲ ਸਿੰਘ, ਜਿਹੜਾ ਕਿ ਇਹਨਾਂ ਨੇ ਪਹਿਲਾਂ ਬੰਦਾ ਜਿਹੜਾ ਫੜਿਆ ਸੀਗਾ ਵਰਿੰਦਰਪਾਲ ਸਿੰਘ, ਉਹਦਾ ਭਰਾ ਹੈ। ਤੇ ਅਸੀਂ ਟੀਮਸ ਲਾਈਆਂ ਉਹਨੂੰ ਫੜਨ ਲਈ ਤੇ ਜਿਵੇਂ ਫੜਿਆ ਜਾਏਗਾ, ਉਵੇਂ ਹੀ ਅਸੀਂ ਤੁਹਾਡੇ ਤੱਕ, ਪਬਲਿਕ ਤੱਕ ਲਿਆਵਾਂਗੇ।
ਸਰ, ਇਹ ਹਥਿਆਰ ਕਿੱਥੋਂ ਲੈ ਕੇ ਆਇਆ?